ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਵਿਕਾਸ ਕਰੀ ਤੁਸੀਂ ਦੇਖਿਆ ਹੀ ਆ ਕੱਲ ਬਸੋ ਸੀਐਮ ਸਾਹਿਬ ਦੀਨਾ ਨਗਰ ਆ ਕੇ ਅਦਗਾਟਨ ਕਰਕੇ ਗਏ ਪੁਲ ਦਾ ਹਰ ਪਾਸੇ ਬਲੋ ਰੋਜ਼ ਐਵਰੀ ਡੇ ਚੱਲਦਾ ਸੋ ਉਹਦੇ ਸਬੰਧ ਦੇ ਵਿੱਚ ਅਸੀਂ ਮਤਲਬ ਰਿਪੋਰਟ ਲਈ ਆ ਅਦਵਸਤਾਂ ਦੀਆਂ ਕੁਝ ਡਿਊਟੀਆਂ ਵੀ ਲਈਆਂ ਕੁਝ ਥਾਵਾਂ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਕੁਝ ਥਾਵਾਂ ਤੇ ਜੇ ਕਮੀਆਂ ਨੇ ਔਰ ਮੈਨੂੰ ਲੱਗਦਾ ਕਿ ਆ ਮਹੀਨਾ ਜਿਹੜਾ ਇਹ ਪਸਾਦਾ ਮਹੀਨਾ ਹੁੰਦਾ ਥੋੜਾ ਜਿਹਾ ਕੰਮ ਕੰਚ ਆਉ ਖੋਊਗੀ ਪਾਸੀ ਕੰਮ ਨਹੀਂ ਬੰਦ ਕਰਾਂਗੇ ਆਪਣਾ ਕੰਮ ਜਿਹੜਾ ਚਾਲੂ ਰਾਊਗਾ ਔਰ ਕੰਮ ਨੂੰ ਵਧੀਆ ਕਰਕੇ ਗਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਨਿਵਾਸੀ ਆ ਉਹਨਾਂ ਨੂੰ ਮਤਲਬ ਜਿਹੜਾ ਜਵਾਬ ਦੇਈ ਆ ਸਾਡੀ ਉਹਨਾਂ ਨੇ ਸਾਨੂੰ ਚੁਣਿਆ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵਡਾਈਆਂ ਤੇ ਸਰਕਾਰ ਵੱਲੋਂ ਜੋ ਅਸੀਂ ਬੁਨਿਆਦੀ ਸਹੂਲਤਾਂ ਜਿਹੜੀਆਂ ਦੇ ਸਕਦੇ ਆ ਉਹ ਅਸੀਂ ਦੇਣ ਲਈ ਬਿਲਕੁਲ ਉਹ ਕਹਿ ਤਾ ਕਿ ਉਹ ਕੰਚਰ ਚਾਰਜ ਕਰ ਲੇ ਜੀ ਇਹਨੂੰ ਦਿਖਾ ਰਿਹਾ ਪੋਲਿੰਗ ਚੋਖ ਲੈਣਾ ਦੇ ਖਾਸ ਕਰਕੇ ਕੋਈ ਗੱਲ ਉਹ ਕਹਿ ਤਾ ਕਰੀ ਉਹ ਕਹਿ ਵੀ ਦਿੱਤਾ ਉਹ ਉਹ ਨੂੰ ਸਮਝ ਆਇਆ ਵੀ ਇਹ ਬੜੀ ਗਲਤ ਗੱਲ ਹੈ ਸਾਡੇ ਐਮਐਲਏ ਸਾਹਿਬਾਨਾਂ ਦਾ ਸਾਡੇ ਹਲਕਾ ਚਾਰਜਾਂ ਦਾ ਸਾਡੇ ਬਲਾਕ ਪ੍ਰਧਾਨਾਂ ਦਾ ਪਾਰਟੀ ਦੇ ਸਾਡੇ ਆਗੂਆਂ ਦਾ ਸਭ ਦਾ ਜਿਹੜਾ ਦਫ਼ਤਰਾਂ ਦੇ ਵਿੱਚ ਮਾਨ ਸਤਕਾਤ ਜਿਹੜਾ ਹੋਣਾ ਚਾਹੀਦਾ ਸਰ ਜੀ ਤੁਹਾਨੂੰ ਕਾਉਂਸਲਸ ਟ੍ਰਾਂਸਫਰ ਕਰਵਾ ਲਵਾਂਗਾ ਕੱਲ੍ਹ ਲਿਖ ਦਿੱਤੀ ਕਾਉਂਸਲਸ ਟ੍ਰਾਂਸਫਰ ਹੋ ਗਏ ਅੱਜ ਦੇ ਬਿਲਕੁਲ ਹੋ ਜਾਣਗੇ ਨਹੀਂ ਦੇਖੋ ਕਦਵਾਦੇ ਦੇਖੋ ਜੀ ਮੈਨੂੰ ਤੁਸੀਂ ਦੱਸਿਆ ਕਦਵਾਦੇ ਮੱਕ ਲੋਕ ਸਰ ਜਿਹੜੀ ਜੋ ਕਈ ਜੁਪਰੇਂਚ ਜਿਹੜੇ ਮੁੰਡੇ ਫਸੇ ਹੋਏ ਤੁਸੀਂ ਮੁੱਦਾ ਚੁੱਕਿਆ ਵੀ ਹੈਗਾ ਸੀਗਾ ਲੇਕਿਨ ਅਜੇ ਤੱਕ ਉਹ ਬੱਚੇ ਵਾਪਸ ਨਹੀਂ ਆ ਪਾਈ ਕੀ ਕਾਰਨ ਹੈਗਾ ਨਹੀਂ ਜੀ ਉਹਦਾ ਇੱਕ ਟੈਕਨੀਕਲ ਕਾਰਨ ਹੈ ਜੋ ਮੈਨੂੰ ਉੱਥੋਂ ਫੀਡਬੈਕ ਆਈ ਹੈ ਪੱਛੋ ਚਾਹਦੀ ਸਾਡੀ ਗੱਲ ਹੋਈ ਆ ਸ਼ਹਿਰ ਦੇ ਵਿੱਚ ਇੱਕ ਹੋਰ ਵੀ ਬੱਚੇ ਦਾ ਅਸੀਂ ਕੀਤਾ ਕਿਉਂਕਿ ਬਹੁਤ سارے ਬੱਚੇ ਜਿਹੜੇ ਉਹਨਾਂ ਨੂੰ ਪਤਾ ਨਹੀਂਗਾ ਉਹਨਾਂ ਨੂੰ ਹੁੰਦਾ ਕਿ ਸ਼ਾਇਦ ਅਸੀਂ ਭੱਤੀ ਹੋ ਗਏ ਤੇ ਸਾਨੂੰ ਇੱਥੋਂ ਦੇ ਕੋਈ ਕਾਗਜ਼ ਮਿਲ ਜਾਣਗੇ ਉਹ ਜਿਹੜਾ ਇਹਨਾਂ ਨੇ ਖੁਦ ਐਗਰੀਮੈਂਟ ਕੀਤਾ ਨਾ ਉੱਥੋਂ ਦੀ ਸਰਕਾਰਾਂ ਦਾ ਉਹ ਇੱਕ ਦਾਹ ਦੇ ਵਿੱਚ ਪਰੋਲਨਾ ਕਿਉਂਕਿ ਤੁਸੀਂ ਦੇਖਿਆ ਕਿ ਪਿਛਲੇ ਮਹੀਨੇ ਆਪਣੇ ਐਸੇ ਮਹੀਨੇ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ મોદી ਜੀ ਵੀ ਗਏ ਉਹ ਵੀ ਮਾਮਲਾ ਠਾਕੇ ਅਸੀਂ ਪੂਰਾ ਲੱਗੇ ਹਿੰਦੁਸਤਾਨ ਦੀ ਸਰਕਾਰ ਵੀ ਲੱਗੀ ਐ ਅਸੀਂ ਵੀ ਲੱਗੇ ਤੇ ਮੇਰਾ ਖਿਆਲ ਜਲਦੀ ਮਾਮਲਾ ਹੱਲ ਹੋ ਜਾਊਗਾ ਕੋਈ ਚੰਨੀ ਆਵਾਜ਼ ਦਫਾ ਲੈ ਆਪਣੇ ਬਿਆਨਬਾਜ਼ੀ ਕਰਦੇ ਪਏ ਨੇ ਕਿਹਦਾ ਜੀ ਚੰਨੀ ਆਰੀ ਅੰਮ੍ਰਿਤਪਾਲ ਹਾਲਾਕ ਦੀ ਬਿਆਨਬਾਜ਼ੀ ਕਰ ਚੱਲੋ ਉਹਨੂੰ ਧੁਕਾ ਦਿਆ ਜੋ ਮਰਜ਼ੀ ਬੋਲਣ ਸਮਝਦੇ ਕਿ ਦੀ ਗੱਲ ਉਹ ਤਾਂ ਕਾਂਗਰਸ ਪਹਿਲਾਂ ਤੈਅ ਕਰਦੇ ਕਿ ਇੱਕ ਬੰਦਾ ਕੁਝ ਕਹਦਾ ਦੂਜਾ ਕੁਝ ਕਹਦਾ ਤੀਜਾ ਕੁਝ ਕਹਦਾ ਚੌਥਾ ਕੁਝ ਕਹਦਾ ਜਿੰਨੇ ਕਾਂਗਰਸ ਦੇ ਮੁੱਖ ਮੰਤਰੀ ਦੇ ਦੋਵੇਦਾਰ ਨੇ ਪੰਜਾਬ ਚ ਉਹਨਾਂ ਸਭ ਦੀਆਂ ਸਟੇਟਮੈਂਟਾਂ ਤੁਸੀਂ ਕੱਢ ਕੇ ਪੜ੍ਹ ਲਓ ਫਿਰ ਇਸ ਕਰਕੇ ਬਹੁਤ ਹਨ ਸੀਰੀਅਸ ਲੈਣ ਦੀ ਲੋੜ ਹੈ